ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਗੱਲ ਕਰਨ ਵਾਲੇ ਹਾਂ ਜੀ ਕਿ ਤਵੇ ਨੂੰ ਤੁਸੀਂ ਕਦੇ ਵੀ ਇਸ ਤਰ੍ਹਾਂ ਦੇ ਤਰੀਕੇ ਨਾਲ ਘਰ ਵਿੱਚ ਨਹੀਂ ਰੱਖਣਾ, ਨਹੀਂ ਤਾਂ ਤੁਹਾਡੇ ਘਰ ਵਿੱਚ ਗਰੀਬੀ ਤੇ ਕਲੇਸ਼ ਵੱਧ ਜਾਵੇਗਾ। ਸੋ ਇਹਨਾਂ ਸਾਵਧਾਨੀਆਂ ਨੂੰ ਤੁਸੀਂ ਵਰਤ ਲੈਣਾ ਹੈ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਸਤਨਾਮ ਵਾਹਿਗੁਰੂ ਜੀ ਲਿਖ ਕੇ ਹਾਜ਼ਰੀ ਲਗਵਾਓ ਜੀ, ਤਾਂ ਕਿ ਪਰਮਾਤਮਾ ਜੀ ਦੀ ਕਿਰਪਾ ਹਮੇਸ਼ਾ ਦੇ ਲਈ ਤੁਹਾਡੇ ਘਰ ਤੇ ਹੋ ਜਾਵੇ, ਤੁਹਾਨੂੰ ਕਦੇ ਵੀ ਗਰੀਬੀ ਦਾ ਸਾਹਮਣਾ ਕਰਨਾ ਨਾ ਪੈ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ ਸਾਧ ਸੰਗਤ ਜੀ। ਜਿਸ ਤਰ੍ਹਾਂ ਕਿ ਤੁਹਾਨੂੰ ਪਤਾ ਹੈ ਕਿ ਤਵੇ ਦੇ ਰਿਲੇਟਡ ਕਈ ਅਜਿਹੇ ਕੰਮ ਹੁੰਦੇ ਹਨ ਜਿਹੜੀਆਂ ਮੇਰੀਆਂ ਭੈਣਾਂ ਨੂੰ ਧਿਆਨ ਦੇ ਵਿੱਚ ਰੱਖਣੇ ਚਾਹੀਦੇ ਹਨ। ਤੁਹਾਡੇ ਘਰ ਦੇ ਵਿੱਚ ਕਦੇ ਵੀ ਪੈਸੇ ਦੀ ਕਮੀ ਨਹੀਂ ਆਵੇਗੀ। ਸਾਧ ਸੰਗਤ ਜੀ, ਜੇਕਰ ਤੁਸੀਂ ਇਹ ਧਿਆਨ ਦੇ ਵਿੱਚ ਗੱਲ ਰੱਖ ਲੈਂਦੇ ਹੋ, ਪੈਸੇ ਦੀ ਤੋਟ ਕਦੇ ਨਹੀਂ ਆਵੇਗੀ। ਤੁਸੀਂ ਬਿਨਾਂ ਕੁਝ ਕੀਤਿਆਂ ਹੀ ਪੈਸਾ ਕਮਾ ਸਕਦੇ ਹੋ। ਤੁਸੀਂ ਬਿਨਾਂ ਕੁਝ ਕੀਤਿਆਂ ਹੀ ਪੈਸੇ ਨੂੰ ਆਪਣੇ ਵੱਲ ਆਕਰਸ਼ਿਤ ਕਰ ਸਕਦੇ ਹੋ। ਇਹ ਜਿਹੜਾ ਤਵੇ ਦਾ ਉਪਾਅ ਹੁੰਦਾ ਹੈ, ਕਦੇ ਵੀ ਤੁਹਾਨੂੰ ਧਨ ਦੀ ਕਮੀ ਨਹੀਂ ਆਉਣ ਦੇਵੇਗਾ। ਜੇਕਰ ਤੁਸੀਂ ਇਹਨਾਂ ਗੱਲਾਂ ਦਾ ਖਾਸ ਧਿਆਨ ਰੱਖਦੇ ਹੋ ਤਾਂ ਸਾਧ ਸੰਗਤ ਜੀ, ਹਰ ਘਰ ਦੇ ਵਿੱਚ ਇਹ ਤਵਾ ਤਾਂ ਜ਼ਰੂਰ ਹੁੰਦਾ ਹੈ। ਇਸ ਦਾ ਮਹੱਤਵ ਹੁੰਦਾ ਹੈ ਖਾਣਾ ਬਣਾਉਣਾ, ਪਰ ਮਹੱਤਵ ਖਾਣਾ ਬਣਾਉਣ ਤੱਕ ਹੀ ਸੀਮਿਤ ਨਹੀਂ ਰਹਿ ਜਾਂਦਾ, ਸਗੋਂ ਕੁਝ ਐਸੇ ਨਿਯਮ ਵੀ ਹੁੰਦੇ ਹਨ ਜਿਨ੍ਹਾਂ ਨੂੰ ਭੈਣਾਂ ਜੇਕਰ ਫੋਲੋ ਕਰਦੀਆਂ ਹਨ ਤਾਂ ਉਹ ਹਰ ਇੱਕ ਆਪਣੇ ਘਰ ਦੇ ਵਿੱਚ ਮੁਸ਼ਕਿਲ ਨੂੰ ਬਾਹਰ ਕੱਢ ਸਕਦੀਆਂ ਹਨ। ਤਵੇ ਨੂੰ ਵਰਤਣਾ, ਘਰ ਦੇ ਵਿੱਚ ਰੱਖ ਕੇ ਤਵੇ ਨੂੰ ਫਿਰ ਕਿਸ ਤਰ੍ਹਾਂ ਵਰਤਣਾ ਚਾਹੀਦਾ ਹੈ, ਜੇਕਰ ਤਵੇ ਨੂੰ ਕਿਸ ਤਰ੍ਹਾਂ ਰੱਖਣਾ ਹੈ ਤੇ ਕਿੱਦਾਂ ਸ਼ੁਭ ਮੰਨਿਆ ਜਾਂਦਾ ਹੈ, ਇਹ ਸਭ ਕੁਝ ਅਸੀਂ ਜਾਣ ਲੈਂਦੇ ਹਾਂ ਤਾਂ ਇਸ ਦਾ ਫਲ ਵੀ ਸਾਨੂੰ ਮਿਲ ਜਾਵੇਗਾ। ਤਾਂ ਇਹ ਸਾਡੇ ਲਈ ਬਹੁਤ ਹੀ ਲਾਭਦਾਇਕ ਵੀਡੀਓ ਸਾਬਿਤ ਹੋ ਜਾਵੇਗੀ। ਇਸ ਦੇ ਉਲਟ ਜੇਕਰ ਤਵੇ ਨੂੰ ਰੱਖਦੇ ਸਮੇਂ ਕੁਝ ਅਣਦੇਖੀ ਕਰਦੇ ਹਾਂ ਤਾਂ ਘਰ ਦੇ ਵਿੱਚ ਕਈ ਸਮੱਸਿਆਵਾਂ ਦਾ ਕਾਰਨ ਵੀ ਬਣ ਸਕਦਾ ਹੈ। ਸਾਧ ਸੰਗਤ ਜੀ, ਰਸੋਈ ਦੇ ਵਿੱਚ ਤਵਾ ਰੱਖਣ ਦੇ ਬਹੁਤ ਸਾਰੇ ਨਿਯਮ ਹੁੰਦੇ ਹਨ। ਜੇਕਰ ਅਸੀਂ ਇਹਨਾਂ ਨਿਯਮਾਂ ਦਾ ਪਾਲਣ ਕਰਦੇ ਹਾਂ ਤਾਂ ਸਾਨੂੰ ਸਿਹਤ ਸੰਬੰਧੀ ਬਹੁਤ ਸਾਰੀਆਂ ਸਮੱਸਿਆਵਾਂ ਵੀ ਮਿਲ ਸਕਦੀਆਂ ਹਨ, ਜਿਨ੍ਹਾਂ ਦਾ ਸਾਨੂੰ ਸਾਹਮਣਾ ਕਰਨਾ ਔਖਾ ਹੋ ਜਾਂਦਾ ਹੈ। ਇਸ ਲਈ ਹਮੇਸ਼ਾ ਘਰ ਦੇ ਵਿੱਚ ਜਿਹੜੀ ਬਰਕਤ ਤੇ ਤੰਦਰੁਸਤੀ ਰੱਖਣ ਦੇ ਸਾਨੂੰ ਤਵੇ ਦੇ ਕੁਝ ਨਿਯਮ ਅਪਣਾਉਣੇ ਚਾਹੀਦੇ ਹਨ। ਸਾਧ ਸੰਗਤ ਜੀ, ਤਵੇ ਨੂੰ ਸਹੀ ਢੰਗ ਤਰੀਕੇ ਨਾਲ ਵਰਤਣਾ ਚਾਹੀਦਾ ਹੈ। ਆਓ ਹੁਣ ਆਪਾਂ ਗੱਲ ਕਰਦੇ ਹਾਂ ਕਿ ਤਵੇ ਨੂੰ ਕਿਸ ਤਰ੍ਹਾਂ ਆਪਣੀ ਰਸੋਈ ਦੇ ਵਿੱਚ ਰੱਖਣਾ ਚਾਹੀਦਾ ਹੈ। ਸਾਧ ਸੰਗਤ ਜੀ, ਸਭ ਤੋਂ ਪਹਿਲੀ ਗੱਲ, ਰਾਤ ਦੇ ਸਮੇਂ ਸੌਣ ਤੋਂ ਪਹਿਲਾਂ ਤਵੇ ਨੂੰ ਜ਼ਰੂਰ ਸਾਫ਼ ਕਰਕੇ ਹੀ ਰੱਖਣਾ ਚਾਹੀਦਾ ਹੈ।
ਸਾਫ਼ ਕਰਕੇ ਸੌਣਾ ਚਾਹੀਦਾ ਹੈ, ਕਿਉਂਕਿ ਜੇਕਰ ਅਸੀਂ ਇਸ ਨੂੰ ਗੰਦਾ ਰੱਖ ਦਿੰਦੇ ਹਾਂ ਤਾਂ ਇਸ ਦੇ ਨਾਲ ਘਰ ਦੇ ਬੱਚੇ ਅਕਸਰ ਹੀ ਬਿਮਾਰ ਹੋ ਸਕਦੇ ਹਨ। ਇਸ ਲਈ ਤਵੇ ਨੂੰ ਸਾਫ਼ ਕਰਨਾ ਬੜਾ ਜ਼ਰੂਰੀ ਹੈ। ਸਵੇਰ ਦੇ ਸਮੇਂ ਜਦੋਂ ਵੀ ਤਵੇ ਦੀ ਵਰਤੋਂ ਕਰੋ, ਉਸ ਨੂੰ ਹਮੇਸ਼ਾ ਸਾਫ਼ ਕਰਕੇ ਹੀ ਵਰਤੋ। ਭਾਵ ਕਿ ਰੋਟੀ ਬਣਾਓ, ਰੋਟੀ ਬਣਾਉਣ ਤੋਂ ਪਹਿਲਾਂ ਇਸ ਉੱਪਰ ਥੋੜ੍ਹਾ ਜਿਹਾ ਨਮਕ ਪਾਓ। ਇਸ ਨਾਲ ਘਰ ਦੀ ਨਕਾਰਾਤਮਕ ਸ਼ਕਤੀ ਦੂਰ ਹੋ ਜਾਂਦੀ ਹੈ। ਜਦੋਂ ਵੀ ਰੋਟੀ ਬਣਾਉਂਦੇ ਹੋ ਤਾਂ ਪਹਿਲੀ ਰੋਟੀ ਗਿਣ ਕੇ ਤੇ ਆਖਰੀ ਰੋਟੀ ਕੁੱਤੇ ਨੂੰ ਪਾਉਣ ਲਈ ਜ਼ਰੂਰ ਕੱਢੋ। ਇਸ ਨਾਲ ਘਰ ਦੇ ਵਿੱਚ ਬਰਕਤ ਆਉਂਦੀ ਹੈ। ਆਪਣੇ ਘਰ ਦੇ ਵਿੱਚ ਕਦੇ ਵੀ ਤਵੇ ਤੇ ਕੜਾਹੀ ਨੂੰ ਮੂਧਾ ਮਾਰ ਕੇ ਨਹੀਂ ਰੱਖਣਾ ਚਾਹੀਦਾ। ਇਸ ਨੂੰ ਮੂਧਾ ਰੱਖਣ ਦੇ ਨਾਲ ਘਰ ਦੇ ਵਿੱਚ ਕਲੇਸ਼ ਤੇ ਦਿਨ ਬ ਦਿਨ ਵੱਧਦੇ ਹੀ ਜਾਂਦੇ ਹਨ। ਜਦੋਂ ਵੀ ਤੁਸੀਂ ਰਸੋਈ ਦੇ ਵਿੱਚ ਤਵੇ ਦਾ ਇਸਤੇਮਾਲ ਕਰਦੇ ਹੋ, ਉਸ ਨੂੰ ਤੁਰੰਤ ਹੀ ਚੰਗੀ ਤਰ੍ਹਾਂ ਸਾਫ਼ ਕਰਕੇ ਅਜਿਹੀ ਜਗ੍ਹਾ ਤੇ ਰੱਖੋ ਜਿੱਥੇ ਕਿਸੇ ਦੀ ਵੀ ਨਜ਼ਰ ਨਾ ਪਵੇ। ਕਈ ਭੈਣ ਭਰਾ ਕੀ ਕਰਦੇ ਹਨ ਕਿ ਸਾਹਮਣੇ ਹੀ ਤਵੇ ਨੂੰ ਰੱਖ ਦਿੰਦੇ ਹਨ। ਇਸ ਨਾਲ ਘਰ ਦਾ ਜਿਹੜਾ ਮੁਖੀਆ ਹੁੰਦਾ ਹੈ ਜਾਂ ਫਿਰ ਪਤੀ ਜਿਹੜਾ ਹੈ, ਉਸ ਦੀ ਸਿਹਤ ਖਰਾਬ ਰਹਿੰਦੀ ਹੈ। ਤਵੇ ਨੂੰ ਹਮੇਸ਼ਾ ਲੁਕੋ ਕੇ ਰੱਖੋ। ਗਰਮ ਤਵੇ ਦੇ ਉੱਪਰ ਕਦੇ ਵੀ ਪਾਣੀ ਨਾ ਪਾਓ ਤਾਂ ਕਿ ਆਵਾਜ਼ਾਂ ਨਾ ਆਉਣ, ਕਿਉਂਕਿ ਇਸ ਦੇ ਵਿੱਚੋਂ ਨਿਕਲਣ ਵਾਲੀਆਂ ਆਵਾਜ਼ਾਂ ਤੁਹਾਡੀ ਮੁਸ਼ਕਿਲ ਦਾ ਕਾਰਨ ਬਣ ਸਕਦੀਆਂ ਹਨ। ਤਵੇ ਨੂੰ ਹਮੇਸ਼ਾ ਚਮਕਾ ਕੇ ਹੀ ਰੱਖੋ, ਕਿਉਂਕਿ ਇਸ ਦਾ ਸੰਬੰਧ ਹਮੇਸ਼ਾ ਸਾਡੀ ਕਿਸਮਤ ਨਾਲ ਹੁੰਦਾ ਹੈ। ਤਵਾ ਜਿੰਨਾ ਹੀ ਚਮਕੇਗਾ, ਓਨੀ ਹੀ ਸਾਡੀ ਕਿਸਮਤ ਚਮਕੇਗੀ। ਕੜਾਹੀ ਨੂੰ ਤਿੱਖੀ ਚੀਜ਼ ਦੇ ਨਾਲ ਖੁਰਚਣਾ ਨਹੀਂ ਚਾਹੀਦਾ ਤੇ ਨਾ ਹੀ ਇਸ ਨੂੰ ਕਦੇ ਵੀ ਜੂਠਾ ਕਰਨਾ ਚਾਹੀਦਾ ਹੈ। ਕਦੇ ਵੀ ਤੁਸੀਂ ਤਵਾ ਵਰਤਦੇ ਹੋ, ਹਮੇਸ਼ਾ ਹੀ ਲੋਹੇ ਦੀ ਚੀਜ਼ ਦਾ ਇਸਤੇਮਾਲ ਕਰੋ, ਜੋ ਸਿਹਤ ਲਈ ਵਧੇਰੇ ਸਹੀ ਹੈ। ਕਦੇ ਵੀ ਨੌਨ ਸਟਿਕ ਜਾਂ ਫਿਰ ਹੋਰ ਕਿਸੇ ਧਾਤ ਦਾ ਬਣਿਆ ਹੋਇਆ ਤਵਾ ਕਦੇ ਵੀ ਇਸਤੇਮਾਲ ਨਹੀਂ ਕਰਨਾ ਚਾਹੀਦਾ। ਜੇਕਰ ਤੁਸੀਂ ਤਵੇ ਨੂੰ ਗਰਮ ਕਰਕੇ ਉਸ ਉੱਪਰ ਰੋਟੀ ਪਾਉਣ ਤੋਂ ਪਹਿਲਾਂ ਨਮਕ ਪਾਉਂਦੇ ਹੋ, ਇਸ ਨਾਲ ਤੁਹਾਡੇ ਘਰ ਵਿੱਚ ਧਨ ਦੀ ਕਮੀ ਨਹੀਂ ਰਹਿ ਜਾਵੇਗੀ ਤੇ ਨਾਲ ਹੀ ਸਾਰਾ ਜਿਹੜਾ ਵਾਸਤੂ ਦੋਸ਼ ਹੈ ਉਹ ਖਤਮ ਹੋ ਜਾਵੇਗਾ, ਨਕਾਰਾਤਮਕ ਊਰਜਾ ਖਤਮ ਹੋ ਜਾਂਦੀ ਹੈ। ਔਰਤਾਂ ਨੂੰ ਆਦਤ ਹੁੰਦੀ ਹੈ ਕਿ ਉਹ ਤਵੇ ਦੇ ਉੱਪਰ ਪਾਣੀ ਪਾ ਦਿੰਦੀਆਂ ਹਨ। ਜੇਕਰ ਤੁਸੀਂ ਐਵੇਂ ਕਰਦੇ ਹੋ ਤਾਂ ਇਸ ਆਦਤ ਨੂੰ ਅੱਜ ਹੀ ਛੱਡ ਦਿਓ। ਇਸ ਨਾਲ ਤੁਹਾਡੇ ਘਰ ਦੇ ਵਿੱਚ ਬੜੀਆਂ ਮੁਸ਼ਕਿਲਾਂ ਆ ਜਾਣਗੀਆਂ। ਤਵੇ ਨੂੰ ਸਾਫ਼ ਕਰਨ ਦੇ ਲਈ ਸਾਬਣ ਦਾ ਇਸਤੇਮਾਲ ਜ਼ਰੂਰ ਕਰਿਆ ਕਰੋ। ਹਫ਼ਤੇ ਦੇ ਵਿੱਚ ਤਵੇ ਉੱਪਰ ਨਿੰਬੂ ਦਾ ਜਾਂ ਮਿੱਠੇ ਸੋਡੇ ਦਾ ਸਿਰਕਾ ਪਾ ਕੇ ਇਸ ਨੂੰ ਚੰਗੀ ਤਰ੍ਹਾਂ ਸਾਫ਼ ਕਰੋ। ਇੱਕ ਵਾਰ ਇਸ ਤਵੇ ਦੀ ਸਾਰੀ ਗੰਦਗੀ ਸਾਫ਼ ਹੋ ਜਾਂਦੀ ਹੈ, ਜੋ ਹਮੇਸ਼ਾ ਫਿਰ ਸਾਫ਼ ਰਹੇਗੀ। ਤਵੇ ਨੂੰ ਕਦੇ ਵੀ ਚੁੱਲ੍ਹੇ ਉੱਪਰ ਨੰਗਾ ਨਾ ਛੱਡੋ। ਉਸ ਨੂੰ ਜਦੋਂ ਹੀ ਤੁਸੀਂ ਖਾਣਾ ਬਣਾ ਲਿਆ, ਉਸੇ ਵੇਲੇ ਹੀ ਉਸ ਜਗ੍ਹਾ ਤੋਂ ਦੂਰ ਕਰ ਦਿਓ। ਉਸ ਨੂੰ ਤਵੇ ਨੂੰ ਥੱਲੇ ਉਤਾਰ ਦਿਓ ਗੈਸ ਤੋਂ। ਜੇਕਰ ਤੁਸੀਂ ਨਹੀਂ ਉਤਾਰੋਗੇ ਤਾਂ ਇਸ ਦੇ ਨਾਲ ਘਰ ਦੇ ਵਿੱਚ ਦਿਨ ਬ ਦਿਨ ਲੜਾਈ ਝਗੜੇ ਵੱਧਦੇ ਜਾਣਗੇ, ਕਿਉਂਕਿ ਸਾਡੀ ਚੰਗੀ ਕਿਸਮਤ ਨੂੰ ਇਹ ਵਿਗਾੜ ਵੀ ਸਕਦਾ ਹੈ। ਅਤੇ ਰਸੋਈ ਦੇ ਵਿੱਚ ਕਦੇ ਵੀ ਟੁੱਟੇ ਹੋਏ ਬਰਤਨ ਦਾ ਇਸਤੇਮਾਲ ਨਾ ਕਰੋ, ਕਿਉਂਕਿ ਜਿਹੜਾ ਟੁੱਟਾ ਹੋਇਆ ਬਰਤਨ ਹੈ ਜਾਂ ਭਾਂਡਾ ਹੈ ਜਾਂ ਤਵਾ ਹੈ, ਉਹ ਸਾਡੀ ਚੰਗੀ ਕਿਸਮਤ ਨੂੰ ਵਿਗਾੜ ਦੇਵੇਗਾ।
ਕਦੇ ਵੀ ਟੁੱਟੇ ਹੋਏ ਟੇਢੇ ਮੇਢੇ ਭਾਂਡੇ ਜਾਂ ਤਵਾ ਨਾ ਵਰਤੋ। ਇਸ ਨੂੰ ਤੁਰੰਤ ਹੀ ਘਰ ਚੋਂ ਬਾਹਰ ਕੱਢ ਦਿਓ। ਨਵੇਂ ਤਵੇ ਦੀ ਵਰਤੋਂ ਕਰੋ। ਟੁੱਟੇ ਹੋਏ ਭਾਂਡਿਆਂ ਨੂੰ ਕਦੇ ਨਾ ਵਰਤੋ। ਤਵੇ ਨੂੰ ਕੱਪੜੇ ਦੇ ਨਾਲ ਸਾਫ਼ ਕਰੋ। ਪਾਣੀ ਨਾਲ ਸਾਫ਼ ਕਰਕੇ ਹੀ ਰੋਟੀ ਬਣਾਓ। ਅਜਿਹਾ ਕਰਨਾ ਵੀ ਘਰ ਦੀਆਂ ਸਾਰੀਆਂ ਸਮੱਸਿਆਵਾਂ ਨੂੰ ਖਤਮ ਕਰ ਦਿੰਦਾ ਹੈ। ਘਰ ਦੇ ਵਿੱਚ, ਰਸੋਈ ਦੇ ਵਿੱਚ ਕਦੇ ਵੀ ਦਵਾਈਆਂ ਨਹੀਂ ਰੱਖਣੀਆਂ ਚਾਹੀਦੀਆਂ। ਇਸ ਤਰ੍ਹਾਂ ਬਹੁਤ ਹੀ ਅਸ਼ੁਭ ਮੰਨਿਆ ਜਾਂਦਾ ਹੈ ਤੇ ਨਾਲ ਹੀ ਫਿਰ ਬਿਮਾਰੀਆਂ ਵੱਧ ਜਾਂਦੀਆਂ ਹਨ। ਆਪਣੇ ਘਰ ਦੀ ਫਰਿੱਜ ਦੇ ਉੱਪਰ ਭੁੱਲ ਕੇ ਦਵਾਈਆਂ ਨਾ ਰੱਖੋ। ਇਸ ਨਾਲ ਦਵਾਈਆਂ ਦਾ ਅਸਰ ਘਟ ਜਾਂਦਾ ਹੈ, ਜੋ ਸਾਡੇ ਸਰੀਰ ਦੇ ਰੋਗਾਂ ਨੂੰ ਠੀਕ ਨਹੀਂ ਕਰ ਸਕਦੀਆਂ। ਕਈ ਲੋਕਾਂ ਦੀ ਆਦਤ ਹੁੰਦੀ ਹੈ ਕਿ ਕੂੜੇ ਵਾਲੇ ਡੱਬੇ ਨੂੰ ਰਸੋਈ ਵਿੱਚ ਰੱਖ ਦਿੰਦੇ ਹਨ ਤਾਂ ਜੋ ਭੋਜਨ ਬਣਾਉਣ ਤੋਂ ਬਾਅਦ ਕੂੜਾ ਉਸੇ ਵਿੱਚ ਹੀ ਪਾ ਦੇਣ, ਪਰ ਅਜਿਹਾ ਕਰਨਾ ਬੜਾ ਗਲਤ ਹੈ। ਰਸੋਈ ਦੇ ਵਿੱਚ ਕਦੇ ਵੀ ਕੂੜੇ ਵਾਲਾ ਡੱਬਾ ਨਹੀਂ ਹੋਣਾ ਚਾਹੀਦਾ। ਬਿਮਾਰੀ ਦੇ ਸ਼ਿਕਾਰ ਹੋ ਸਕਦੇ ਹੋ, ਬਹੁਤ ਸਾਰੇ ਰੋਗ ਲੱਗ ਸਕਦੇ ਹਨ। ਰਸੋਈ ਦੇ ਵਿੱਚ ਕਦੇ ਵੀ ਪਲਾਸਟਿਕ ਦੀਆਂ ਟੁੱਟੀਆਂ ਹੋਈਆਂ ਚੀਜ਼ਾਂ ਦਾ ਇਸਤੇਮਾਲ ਤੁਹਾਨੂੰ ਭੁੱਲ ਕੇ ਵੀ ਨਹੀਂ ਕਰਨਾ ਚਾਹੀਦਾ। ਇਸ ਨਾਲ ਨਕਾਰਾਤਮਕ ਊਰਜਾ ਵੱਧ ਜਾਂਦੀ ਹੈ। ਦੂਸਰਾ, ਇਹ ਚੀਜ਼ਾਂ ਸਾਨੂੰ ਬਿਮਾਰੀ ਵੱਲ ਲੈ ਕੇ ਜਾਂਦੀਆਂ ਹਨ। ਆਪਣੇ ਘਰ ਦੀ ਰਸੋਈ ਦੇ ਵਿੱਚ ਭੁੱਲ ਕੇ ਵੀ ਸ਼ੀਸ਼ਾ ਨਹੀਂ ਲਗਾਉਣਾ ਚਾਹੀਦਾ। ਵਾਸਤੂ ਦੋਸ਼ ਦੇ ਅਨੁਸਾਰ ਬੜਾ ਅਸ਼ੁਭ ਮੰਨਿਆ ਜਾਂਦਾ ਹੈ। ਜੇਕਰ ਰਸੋਈ ਦੇ ਵਿੱਚ ਸ਼ੀਸ਼ਾ ਹੈ ਤਾਂ ਉਸ ਨੂੰ ਤੁਰੰਤ ਹੀ ਉਤਾਰ ਦਿਓ। ਇਸ ਨਾਲ ਪਾਣੀ ਤੇ ਅੱਗ ਦਾ ਸੰਤੁਲਨ ਵਿਗੜ ਜਾਂਦਾ ਹੈ। ਰਸੋਈ ਦੇ ਵਿੱਚ ਕਿਸੇ ਪ੍ਰਕਾਰ ਦਾ ਟੁੱਟਿਆ ਹੋਇਆ ਐਲੂਮੀਨੀਅਮ ਦਾ ਬਰਤਨ ਨਹੀਂ ਰੱਖਣਾ ਚਾਹੀਦਾ। ਕੋਈ ਵੀ ਤੁਹਾਡੇ ਘਰ ਬਰਤਨ ਜੇਕਰ ਟੁੱਟਿਆ ਹੋਇਆ ਹੈ ਤਾਂ ਅੱਜ ਹੀ ਉਸ ਨੂੰ ਬਦਲ ਦਿਓ। ਤੁਹਾਡੀ ਸਿਹਤ ਲਈ ਹਾਨੀਕਾਰਕ ਸਾਬਿਤ ਹੋ ਸਕਦਾ ਹੈ। ਟੁੱਟੇ ਹੋਏ ਬਰਤਨਾਂ ਵਿੱਚ ਜੇਕਰ ਅਸੀਂ ਖਾਣਾ ਖਾਂਦੇ ਹਾਂ ਤਾਂ ਇਸ ਨਾਲ ਸਾਡੀ ਕਿਸਮਤ ਖਰਾਬ ਹੁੰਦੀ ਹੈ। ਇਸ ਨਾਲ ਧਨ ਦੀ ਵੀ ਕਮੀ ਹੁੰਦੀ ਹੈ। ਰਸੋਈ ਦੇ ਵਿੱਚ ਸਾਨੂੰ ਭੁੱਲ ਕੇ ਵੀ ਝਾੜੂ ਨਹੀਂ ਰੱਖਣਾ ਚਾਹੀਦਾ। ਇਸ ਨਾਲ ਮਾਤਾ ਲਕਸ਼ਮੀ ਨਾਰਾਜ਼ ਹੋ ਜਾਂਦੀ ਹੈ ਜਾਂ ਇਸ ਕਾਰਨ ਸਾਡੇ ਘਰ ਵਿੱਚ ਧਨ ਦੌਲਤ ਤੇ ਬੁਰਾ ਅਸਰ ਪੈਂਦਾ ਹੈ। ਜੇਕਰ ਅਸੀਂ ਰਸੋਈ ਦੇ ਵਿੱਚ ਝਾੜੂ ਰੱਖਦੇ ਹਾਂ, ਇਸ ਨਾਲ ਘਰ ਦੇ ਮੈਂਬਰਾਂ ਵਿੱਚ ਲੜਾਈ ਝਗੜੇ ਵੱਧ ਜਾਂਦੇ ਹਨ ਤੇ ਬਰਕਤ ਤੇ ਬੁਰਾ ਅਸਰ ਪੈ ਜਾਂਦਾ ਹੈ। ਧਨ ਦੀ ਕਮੀ ਹੋਣੀ ਸ਼ੁਰੂ ਹੋ ਜਾਂਦੀ ਹੈ। ਤੁਸੀਂ ਤਵੇ ਤੇ ਕੜਾਈ ਨੂੰ ਨਿੰਬੂ ਦੇ ਨਾਲ ਰਗੜ ਕੇ ਸਾਫ਼ ਕਰਦੇ ਹੀ ਰਿਹਾ ਕਰੋ। ਅਜਿਹਾ ਕਰਨ ਨਾਲ ਤਵੇ ਨੂੰ ਤੇ ਕੜਾਈ ਨੂੰ ਸਾਫ਼ ਕੀਤਾ ਜਾ ਸਕਦਾ ਹੈ। ਇਸ ਉੱਪਰ ਵਾਸਤੂ ਦੋਸ਼ ਖਤਮ ਹੋ ਜਾਂਦੇ ਹਨ। ਤਵੇ ਨੂੰ ਵਰਤਣ ਤੋਂ ਪਹਿਲਾਂ ਧੋ ਕੇ ਕੁਝ ਸਮਾਂ ਸੁੱਕਣ ਦੇ ਲਈ ਜ਼ਰੂਰ ਰੱਖ ਦਿਓ। ਇਸ ਦੇ ਨਾਲ ਜਲਦੀ ਗਰਮ ਹੋ ਜਾਂਦਾ ਹੈ। ਜੇਕਰ ਤੁਸੀਂ ਰੋਜ਼ਾਨਾ ਤਵਾ ਸਾਫ਼ ਕਰੋਗੇ ਤਾਂ ਇਸ ਨੂੰ ਕਦੇ ਵੀ ਖੁਰਚਣਾ ਨਹੀਂ ਪਵੇਗਾ, ਕਿਉਂਕਿ ਤਵੇ ਨੂੰ ਖੁਰਚਣਾ ਹੀ ਨਹੀਂ ਚਾਹੀਦਾ। ਇਹ ਫਿਰ ਬੜਾ ਹੀ ਅਸ਼ੁਭ ਮੰਨਿਆ ਜਾਂਦਾ ਹੈ। ਆਟਾ ਗੁੰਨਣ ਦੇ ਲਈ ਜੇਕਰ ਅਸੀਂ ਤਾਂਬੇ ਦੇ ਬਰਤਨ ਵਿੱਚ ਪਾਣੀ ਲੈਂਦੇ ਹਾਂ ਤਾਂ ਆਟਾ ਗੁੰਨਣ ਦੇ ਲਈ ਬੜਾ ਹੀ ਚੰਗਾ ਸਾਬਿਤ ਹੋ ਜਾਵੇਗਾ। ਇਹ ਪਾਣੀ ਸ਼ੁੱਧ ਤੇ ਪਵਿੱਤਰ ਮੰਨਿਆ ਜਾਂਦਾ ਹੈ।
ਔਰਤਾਂ ਨੂੰ ਹਮੇਸ਼ਾ ਖਾਣਾ ਬਣਾਉਂਦੇ ਸਮੇਂ ਆਪਣੇ ਅੰਦਰ ਚੰਗੇ ਵਿਚਾਰ ਲੈ ਕੇ ਆਉਣੇ ਚਾਹੀਦੇ ਹਨ, ਕਿਉਂਕਿ ਆਟਾ ਸਾਡੀ ਸਿਹਤ ਲਈ ਬੜਾ ਜ਼ਰੂਰੀ ਹੈ ਅਤੇ ਗੁਣਕਾਰੀ ਹੈ। ਆਪਣੀ ਰਸੋਈ ਵਿੱਚ ਸਟੀਲ ਦੇ ਬਰਤਨਾਂ ਦੇ ਨਾਲ ਭਾਂਡੇ ਦੇ ਬਰਤਨ, ਪਿੱਤਲ ਦੇ ਵਿੱਚ ਬਰਤਨ ਜ਼ਰੂਰ ਵਰਤਣੇ ਚਾਹੀਦੇ ਹਨ। ਇਸ ਤਰ੍ਹਾਂ ਕਰਨ ਨਾਲ ਧਨ ਦੀ ਕਮੀ ਕਦੇ ਨਹੀਂ ਹੋਵੇਗੀ। ਔਰਤਾਂ ਨੂੰ ਰਸੋਈ ਵਿੱਚ ਕੰਮ ਕਰਦੇ ਸਮੇਂ ਹਮੇਸ਼ਾ ਹੀ ਸਿਰ ਢੱਕ ਕੇ ਹੀ ਰੱਖਣਾ ਚਾਹੀਦਾ ਹੈ, ਜਿਸ ਨਾਲ ਉਹਨਾਂ ਦੇ ਕੰਮਾਂ ਵਿੱਚ ਬਰਕਤ ਪੈ ਜਾਂਦੀ ਹੈ। ਜੇਕਰ ਅਸੀਂ ਇਸ ਨੂੰ ਆਪਣੀ ਰਸੋਈ ਵਿੱਚ ਰੱਖਦੇ ਹਾਂ ਤਾਂ ਇਸ ਤਰ੍ਹਾਂ ਕਰਨ ਦੇ ਨਾਲ ਨਕਾਰਾਤਮਕ ਊਰਜਾ ਖਤਮ ਹੋ ਜਾਵੇਗੀ। ਜੇ ਤੁਸੀਂ ਸਵੇਰੇ ਜਲਦੀ ਉੱਠ ਜਾਂਦੇ ਹੋ ਤਾਂ ਤੁਸੀਂ ਆਪਣੀ ਰਸੋਈ ਨੂੰ ਚੰਗੀ ਤਰ੍ਹਾਂ ਸਾਫ਼ ਸੁਥਰਾ ਕਰਕੇ ਰੱਖਦੇ ਹੋ ਤਾਂ ਤੁਹਾਡੇ ਘਰ ਵਿੱਚ ਕਦੇ ਵੀ ਧਨ ਦੀ ਬਰਕਤ ਖਤਮ ਨਹੀਂ ਹੋਵੇਗੀ। ਸਾਧ ਸੰਗਤ ਜੀ, ਜੇਕਰ ਵੀਡੀਓ ਵਧੀਆ ਲੱਗੀ ਤਾਂ ਇਸ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦੇਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।